ਲਓ ਵੀ ਮਿੱਤਰੋ, ਦੋ ਜਰਸੀ ਵੱਛੀਆਂ ਲੈ ਕੇ ਆਇਆ ਤੁਹਾਡੇ ਵਾਸਤੇ, ਬਿਲਕੁਲ ਸਸਤੇ ਮੁੱਲ ਦੀਆਂ, ਜਮਾਂ ਘੱਟ ਮੁੱਲ, ਸੋਹਣੀਆਂ ਵੱਛੀਆਂ। ਇੱਕ ਨੰਬਰ ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ 6 ਦੰਦ ਹੈ, 20 ਦਿਨਾਂ ਦੀ ਕੱਚੀ ਹੈ, ਦੁੱਧ ਬਾਈ ਕਹਿੰਦਾ 10-12 ਕਿਲੋ ਪਿਆ ਜੂ। ਮੁੱਲ ਸਿਰਫ 32,000, 30 ਤੇ 2 32,000 ਦੀ ਦੇ ਦੇਣੀ ਆ। 32,000 ਚ ਕੋਈ ਛੋੜ ਛੱਪਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਹੋਰ ਖੀਰੀ ਵੱਛੀ ਹੈ, ਪਹਿਲਾਂ ਇਹ ਵੇਖ ਲਓ, ਥਣ ਸੋਹਣੇ ਆ, ਗੈਪ ਚ ਕੱਲੀ ਕੱਚੀ ਕੱਚੀ ਆ 20 ਦਿਨਾਂ ਦੀ, ਜਰਸੀ ਨਸਲ ਦੀ ਫੁੱਲ ਜਾਤ ਬਰੀਡ ਵਾਲੀ ਆ। ਤੇ ਇੱਕ ਆ ਖੀਰੀ ਵੱਛੀ ਹੈ ਦੁੱਧ ਵਾਲੇ ਦੰਦਾਂ 'ਚ। ਇਹ ਦੋ ਜਰਸੀਆਂ ਫੁੱਲ ਜਾਤ ਬਰੀਡ ਵਾਲੀਆਂ, ਇਹ ਖੀਰੀ ਵੱਛੀ ਦੇ ਦੇਣੀ ਆ 23,000 ਦੀ। ਜੋੜਾ ਦੇ ਦੇਣਾ 50,000 ਦਾ ਜੇ ਕੋਈ ਇਕੱਠਾ ਲੈ ਲਊ। 50,000 ਚੋਂ ਬਾਈ ਕਹਿੰਦਾ ਮਾਣ ਤਾਣ ਵੀ ਕਰ ਦਿਆਂਗੇ। ਬਿਲਕੁਲ ਸਸਤੇ ਮੁੱਲ ਦੀਆਂ ਦੋ ਜਰਸੀ ਵਹਿੜਾਂ, ਇੱਕ ਨੰਬਰ 6 ਦੰਦ ਹੈ, ਦੋ ਨੰਬਰ ਖੀਰੀ ਹੈ।